ਕਾਂਗਰਸ ਪਾਰਟੀ ਨੂੰ ਜਿਹੜਾ ਹੈ ਧਰਨਾ ਪ੍ਰਦਰਸ਼ਨ ਵੀ ਦੇਣਾ ਪੈ ਰਿਹਾ ਸਰ।
ਦੇਖੋ, ਗੱਲ ਇਹ ਹੈ ਕਿ ਸਾਡੇ ਵਰਕਰਾਂ ਦੀਆਂ ਬੜੀਆਂ ਸ਼ਿਕਾਇਤਾਂ ਸੀ। ਐਮਪੀ ਸਾਹਿਬ ਇੱਥੇ ਆਏ ਨੇ, ਸਰ ਸ਼ੇਰ ਸਿੰਘ ਜੀ ਘੁਬਾਇਆ, ਚਾਲੀ ਸਾਲ ਬਾਅਦ ਅਸੀਂ ਇਹ ਸੀਟ ਜਿੱਤੀ ਹੈ। ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਜੀ ਨੂੰ ਵੀ ਮਿਲੇ ਆ, ਐਸਐਸਪੀ ਸਾਹਿਬ ਨੂੰ ਵੀ ਮਿਲੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ, ਕਿ ਮੇਰਾ ਤੁਹਾਡਾ ਪਤਾ ਜਿਹੜੇ ਐਨਓਸੀਜ਼ ਦੇ ਵਿੱਚ ਪੈਸੇ ਲਏ ਜਾਂਦੇ ਸੀ, ਪੰਚਾਇਤ ਅਫਸਰ ਲੈਂਦੇ ਸੀ, ਬੀਡੀਓਜ਼ ਲੈਂਦੇ ਸੀ, ਉਹ ਕਹਿੰਦੇ ਕਿ ਬਿਲਕੁਲ ਅਸੀਂ ਕਿਸੇ ਨੂੰ ਦਾ ਵੀ ਐਨਓਸੀ ਨਹੀਂ ਰੋਕਾਂਗੇ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਵੀ ਹੈਗੀਆਂ, ਕਿਉਂਕਿ ਜਿਹੜੀਆਂ ਪੰਚਾਇਤਾਂ ਵਿੱਚ ਬੋਲੀਆਂ ਲੱਗ ਰਹੀਆਂ, ਉਹ ਕਿਉਂ ਲੱਗ ਰਹੀਆਂ ਸੀ? ਕਿ ਜਿਹੜੇ ਪੰਚਾਇਤ ਅਫਸਰ ਹੈਗੇ ਆ, ਉਹਨਾਂ ਨੂੰ ਐਨਓਸੀ ਨਹੀਂ ਦਿੰਦੇ ਸੀ, ਚੁੱਲ੍ਹਾ ਟੈਕਸ ਨਹੀਂ ਦਿੰਦੇ ਸੀ। ਉਹ ਕਹਿੰਦੇ ਸੀ ਤੁਹਾਨੂੰ ਇਲੈਕਸ਼ਨ ਲੜਨ ਦੀ ਲੋੜ ਹੀ ਨਹੀਂ, ਅਸੀਂ ਤੁਹਾਨੂੰ ਐਮ- ਅ, ਸਰਪੰਚ ਬਣਾ ਦਾਂਗੇ। ਉਹ ਤੇ ਵੀਹ ਵੀਹ ਲੱਖ ਰੁਪਇਆ ਚੱਲਦਾ ਸੀ।
ਡਾਕੂਮੈਂਟ ਜਿਹੜੇ ਉਪਲਬਧ ਕਰਵਾਏ ਜਾਣ।
ਸਰ, ਡੀਸੀ ਨੂੰ, ਡੀ ਸਾਹਿਬ ਨੂੰ ਮਿਲਿਓ ਤੇ ਐਸਐਸਪੀ ਮੈਡਮ ਨੂੰ ਮਿਲਿਓ ਤਾਂ ਕੀ ਵਿਸ਼ਵਾਸ ਦਿੱਤਾ ਇਹਨਾਂ ਨੇ?
ਦੋਨਾਂ ਨੇ ਵਿਸ਼ਵਾਸ ਦਿੱਤਾ ਹੈ। ਕੱਲ੍ਹ ਤੋਂ ਉਹਨਾਂ ਦੇ ਦਫ਼ਤਰਾਂ ਵਿੱਚ, ਸਿਵਲ ਪ੍ਰਸ਼ਾਸਨ ਦੇ ਬੀਡੀਪੀਓ ਦਫ਼ਤਰ ਵਿੱਚ ਸੈਕਟਰੀ, ਜੇਈ ਜਾਂ ਬੀਡੀਪੀਓ ਉਹ ਬੈਠਣਗੇ। ਨਾਲ ਹੀ ਜਿਹੜਾ ਕੋਈ ਇਹ ਧੱਕੇਸ਼ਾਹੀ ਜੇ ਕਰਦੀ ਹੈ ਪੁਲਿਸ, ਤਾਂ ਉਹਦੇ ਵਾਸਤੇ ਪੂਰਾ ਸਾਡਾ ਸਾਥ ਦੇ। ਇਹ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਤੇ ਬਿਲਕੁਲ ਫੇਅਰ ਇਲੈਕਸ਼ਨ ਅਸੀਂ ਕਰਾਉਣਾ ਚਾਹੁੰਦੇ ਹਾਂ। ਤੇ ਉਹ ਇਲੈਕਸ਼ਨ ਕਰਨ ਵਾਸਤੇ ਸਾਡੇ ਲੋਕ ਜਿਹੜੇ ਅੱਜ ਇਸ ਕਰਕੇ ਸਾਰੇ ਇੱਥੇ ਇਕੱਠੇ ਹੋਏ ਹੈ, ਸਾਰੇ ਇਸ ਗੱਲ ਨਾਲ ਸੰਤੁਸ਼ਟ ਹੈ ਐਸਐਸਪੀ ਤੇ ਡੀਸੀ ਮੈਡਮ ਦੇ ਬਿਆਨ ਨਾਲ ਕਿ ਬਿਲਕੁਲ ਫੇਅਰ ਇਲੈਕਸ਼ਨ ਕਰਾਉਣਾ।
ਅ, ਨੇਤਾ।